ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਕਈ ਮਨੁੱਖ ਇਹ ਕਹਿੰਦੇ ਹਨ ਕਿ ਅਸੀਂ ਜਾਂ ਸਾਡੇ ਆਲੇ ਦੁਆਲੇ ਦੇ ਕੋਈ ਮਨੁੱਖ, ਰਿਸ਼ਤੇਦਾਰ ਜਾਂ ਮਿੱਤਰ ਕੁਝ ਵੀ ਗਲਤ ਜਾਂ ਨੈਗੇਟਿਵ ਬੋਲ ਕੁਬੋਲ ਬੋਲਦੇ ਹਨ ਤਾਂ ਉਹ ਹਮੇਸ਼ਾ ਹੀ ਸੱਚ ਹੋਣ ਲੱਗ ਜਾਂਦੇ ਹਨ, ਜਿਸ ਕਾਰਨ ਉਹ ਇਸ ਤੋਂ ਬਹੁਤ ਡੀਮੋਟੀਵੇਟ ਹੋਣ ਲੱਗ ਜਾਂਦੇ ਹਨ, ਨਿਰਾਸ਼ ਹੋਣ ਲੱਗ ਜਾਂਦੇ ਹਨ। ਉਹਨਾਂ ਨੂੰ ਦੁਨੀਆਂਦਾਰੀ ਅਤੇ ਘਰ ਵਿੱਚ ਵੀ ਕਾਫੀ ਜ਼ਿਆਦਾ ਸ਼ਰਮਿੰਦਗੀ ਅਤੇ ਤਕਲੀਫ ਸਹਿਣੀ ਪੈਂਦੀ ਹੈ। ਇਸ ਵਿੱਚ ਕੀ ਕੀਤਾ ਜਾ ਸਕਦਾ ਹੈ? ਸੰਗਤ ਜੀ, ਪਹਿਲੀ ਗੱਲ ਤੇ ਅੱਜ ਕੱਲ੍ਹ ਦੇ ਦੌਰ ਵਿੱਚ ਹਰ ਮਨੁੱਖ ਆਮ ਤੌਰ ਤੇ ਆਪ ਦੀ ਸੋਚ ਕਰਕੇ ਹੀ ਜ਼ਿਆਦਾਤਰ ਨੈਗੇਟਿਵ ਹੋ ਗਿਆ ਹੈ। ਉਸ ਨੂੰ ਖੁਦ ਹੀ ਨਹੀਂ ਪਤਾ ਹੁੰਦਾ ਕਿ ਉਹ ਇੰਨਾ ਨੈਗੇਟਿਵ ਕਿਉਂ ਹੈ ਜਾਂ ਕਿਉਂ ਸੋਚ ਰਿਹਾ ਹੈ ਜਾਂ ਬੋਲ ਰਿਹਾ ਹੈ। ਅਸਲ ਵਿੱਚ ਸੰਗਤ ਜੀ, ਜੇਕਰ ਤੁਹਾਡੀ ਜ਼ੁਬਾਨ ਦੀ ਜਾਂ ਸੋਚ ਦੀ ਹਰ ਨੈਗੇਟਿਵ ਗੱਲ ਜਾਂ ਵਿਚਾਰ ਸੱਚ ਹੋਣ ਲੱਗ ਜਾਂਦੇ ਹਨ ਤਾਂ ਇਸ ਦਾ ਸਭ ਤੋਂ ਵੱਡਾ ਕਾਰਨ ਸਾਡਾ ਪ੍ਰਭੂ ਪਰਮਾਤਮਾ ਜੀ ਤੋਂ ਦੂਰ ਹੋਣਾ ਹੁੰਦਾ ਹੈ। ਰੋਜ਼ਾਨਾ ਸਿਮਰਨ ਜਪ ਨਾ ਕਰਨਾ ਜਾਂ ਸਿਰਫ ਕਹਿਣ ਨੂੰ ਤਾਂ ਪਾਠ ਕਰ ਲਿਆ ਪਰ ਮਨ ਕਿਤੇ ਹੋਰ ਸੀ, ਇਕਾਗਰਤਾ ਨਾਲ ਨਹੀਂ ਕਰ ਹੋਇਆ। ਦੂਜਾ ਕਾਰਨ ਹੁੰਦਾ ਹੈ ਮਨੁੱਖ ਵੱਲੋਂ ਹਰ ਵੇਲੇ ਦੂਜਿਆਂ ਦੀ ਨਿੰਦਾ ਕਰਨੀ ਜਾਂ ਬਿਨਾਂ ਕਾਰਨ ਕਿਸੇ ਨਾਲ ਬਾਰ-ਬਾਰ ਝੂਠ ਬੋਲਣਾ, ਕਿਸੇ ਦੀ ਬਿਨਾਂ ਵਜ੍ਹਾ ਗਲਤ ਭਾਸ਼ਾ ਵਰਤ ਕੇ ਬੇਇੱਜ਼ਤੀ ਕਰਨੀ, ਗਲਤ ਭਾਸ਼ਾ ਦੀ ਹਮੇਸ਼ਾ ਹੀ ਵਰਤੋਂ ਕਰਨੀ। ਇਹ ਸਭ ਕਾਰਨ ਤਾਂ ਪ੍ਰਮੁੱਖ ਹੁੰਦੇ ਹਨ ਤੁਹਾਡੀ ਜ਼ੁਬਾਨ ਦੇ ਨੈਗੇਟਿਵ ਹੋਣ ਦੇ। ਕਿਉਂਕਿ ਸੰਗਤ ਜੀ, ਆਪ ਜੀ ਜੇਕਰ ਜਾਣਦੇ ਹੋਵੋ ਕਿ ਮਨੁੱਖੀ ਸਰੀਰ ਅੰਦਰ ਸੂਖਮ ਰੂਪ ਵਿੱਚ ਸੱਤ ਚੱਕਰ ਹੁੰਦੇ ਹਨ, ਜਿਨ੍ਹਾਂ ਨੂੰ ਸਰੀਰ ਵਿੱਚ ਬਿਲਕੁਲ ਬੈਲੈਂਸ ਰੱਖਣ ਲਈ ਸਰੀਰ ਦੀ ਪੋਜ਼ੀਟਿਵ ਅਤੇ ਨੈਗੇਟਿਵ ਐਨਰਜੀ ਦਾ ਸਭ ਤੋਂ ਵੱਡਾ ਰੋਲ ਹੁੰਦਾ ਹੈ। ਇਸੇ ਤਰ੍ਹਾਂ ਸਾਡੀ ਜ਼ੁਬਾਨ ਦਾ ਨੈਗੇਟਿਵ ਹੋਣਾ ਵੀ ਇਹਨਾਂ ਚੱਕਰਾਂ ਤੇ ਡਿਪੈਂਡ ਕਰਦਾ ਹੈ। ਮਨੁੱਖੀ ਸਰੀਰ ਦੇ ਕੰਠ ਵਾਲੀ ਜਗ੍ਹਾ ਤੇ ਵਿਸ਼ੁੱਧੀ ਚੱਕਰ ਦਾ ਸਥਾਨ ਹੁੰਦਾ ਹੈ। ਸੰਗਤ ਜੀ, ਜੋ ਮਨੁੱਖ ਹਮੇਸ਼ਾ ਸੱਚ ਬੋਲਦਾ ਹੈ, ਪਰਮਾਤਮਾ ਵਾਹਿਗੁਰੂ ਜੀ ਦਾ ਨਾਮ ਜਪਦਾ ਹੈ, ਮਿੱਠਾ ਬੋਲਦਾ ਹੈ, ਸਰਬੱਤ ਦਾ ਭਲਾ ਮੰਗਦਾ ਹੈ, ਤਾਂ ਉਸ ਦਾ ਇਹ ਵਿਸ਼ੁੱਧੀ ਚੱਕਰ ਹਮੇਸ਼ਾ ਪੋਜ਼ੀਟਿਵ ਰਹਿੰਦਾ ਹੈ ਅਤੇ ਉਹ ਮਨੁੱਖ ਜੋ ਵੀ ਬੋਲਦਾ ਹੈ ਜਾਂ ਕਿਸੇ ਨੂੰ ਕੁਛ ਆਖਦਾ ਹੈ, ਉਸ ਦਾ ਬੋਲਿਆ ਹਰ ਸ਼ਬਦ ਸੱਚ ਹੋ ਜਾਂਦਾ ਹੈ। ਪਰ ਇਸ ਦੇ ਉਲਟ ਜੋ ਵੀ ਮਨੁੱਖ ਦੂਜਿਆਂ ਦੀ ਹਰ ਵੇਲੇ ਨਿੰਦਾ ਚੁਗਲੀਆਂ ਕਰਦੇ ਹਨ, ਫਿੱਕਾ ਅਤੇ ਕੌੜਾ ਬੋਲਦੇ ਹਨ, ਹਰ ਵੇਲੇ ਸਭ ਦਾ ਬੁਰਾ ਮੰਗਦੇ ਹਨ, ਪਰਮਾਤਮਾ ਦੀ ਭਗਤੀ ਨਹੀਂ ਕਰਦੇ, ਸਿਮਰਨ ਨਹੀਂ ਕਰਦੇ, ਗਲਤ ਭਾਸ਼ਾ ਦੀ ਵਰਤੋਂ ਕਰਦੇ ਹਨ, ਤਾਂ ਉਹਨਾਂ ਮਨੁੱਖਾਂ ਦਾ ਇਹ ਚੱਕਰ ਕਾਫੀ ਨੈਗੇਟਿਵ ਹੋਣ ਕਰਕੇ ਉਹਨਾਂ ਨੂੰ ਗਲੇ ਦੇ ਜਾਂ ਉਸ ਦੇ ਆਲੇ ਦੁਆਲੇ ਦੇ ਅੰਗਾਂ ਵਿੱਚ ਖਤਰਨਾਕ ਰੋਗ ਪੈਦਾ ਕਰਨ ਲੱਗ ਜਾਂਦਾ ਹੈ ਜਾਂ ਗਲਾ ਹਮੇਸ਼ਾ ਖਰਾਬ ਹੀ ਰਹਿੰਦਾ ਹੋਵੇਗਾ, ਦਵਾਈਆਂ ਦਾ ਵੀ ਅਸਰ ਨਹੀਂ ਹੁੰਦਾ ਹੋਵੇਗਾ ਅਤੇ ਉਸ ਮਨੁੱਖ ਦੇ ਮੂੰਹੋਂ ਨਿਕਲੀ ਹਰ ਗਲਤ ਗੱਲ ਵੀ ਸੱਚ ਹੋ ਕੇ ਦੂਸਰਿਆਂ ਅਤੇ ਉਸ ਦਾ ਆਪ ਦਾ ਵੀ ਨੁਕਸਾਨ ਕਰ ਦਿੰਦੀ ਹੋਵੇਗੀ। ਇਸ ਲਈ ਸੰਗਤ ਜੀ, ਹਮੇਸ਼ਾ ਸੱਚ ਬੋਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਸ ਦੇ ਨਾਲ ਨਾਲ ਇਹ ਵੀ ਕੋਸ਼ਿਸ਼ ਰਹਿਣੀ ਚਾਹੀਦੀ ਹੈ ਕਿ ਹਰ ਮਨੁੱਖ ਘੱਟ ਤੋਂ ਘੱਟ ਬੋਲੇ, ਕਿਉਂਕਿ ਬਿਨਾਂ ਵਜ੍ਹਾ ਜਾਂ ਜ਼ਿਆਦਾ ਫਾਲਤੂ ਬੋਲਣਾ ਵੀ ਇਸ ਚੱਕਰ ਨੂੰ ਨੈਗੇਟਿਵ ਕਰ ਦਿੰਦਾ ਹੈ। ਹਰ ਮਨੁੱਖ ਨੂੰ ਹਮੇਸ਼ਾ ਵਾਹਿਗੁਰੂ ਨਾਮ ਜਾਂ ਜਿਸ ਪ੍ਰਭੂ ਨਾਮ ਵਿੱਚ ਤੁਹਾਡੀ ਸ਼ਰਧਾ ਅਤੇ ਭਰੋਸਾ ਹੋਵੇ, ਉਸ ਨਾਮ ਦਾ ਸਿਮਰਨ ਜਪ ਜ਼ਰੂਰ ਕਰਨਾ ਚਾਹੀਦਾ ਹੈ, ਜਿਸ ਨਾਲ ਆਪ ਜੀ ਦਾ ਇਹ ਵਿਸ਼ੁੱਧੀ ਚੱਕਰ ਵੀ ਹਮੇਸ਼ਾ ਸ਼ੁੱਧ ਅਤੇ ਪੋਜ਼ੀਟਿਵ ਰਹੇਗਾ ਅਤੇ ਨਾਮ ਜਪ ਨਾਲ ਸਭ ਦਾ ਜਨਮ ਸਫਲਾ ਹੀ ਹੋਵੇਗਾ।
ਸੋ ਆਸ ਹੈ ਆਪ ਜੀ ਨੂੰ ਅੱਜ ਦੀ ਵੀਡੀਓ ਤੋਂ ਕੁਝ ਜਾਣਕਾਰੀ ਮਿਲੀ ਹੋਵੇਗੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।